ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ। ਹੁਣੇ-ਹੁਣੇ Canada ਦੌਰੇ ਤੋਂ ਵਾਪਸ ਆਏ ਨੇ। Canada ਦੀਆਂ ਜ਼ਮੀਨੀ ਹਾਲਾਤਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ ਔਰ ਜਸਮੀਤ ਜੀ ਦੀ ਆ ਕੇ ਇੱਕੋ ਹੀ ਵਿਦਿਆਰਥੀਆਂ ਨੂੰ ਸੁਨੇਹਾ ਇਸ ਵਕਤ ਕਿ ਤੁਸੀਂ ਮਈ ਔਰ ਸਤੰਬਰ 'ਚ ਅਗਰ Canada ਜਾਣਾ ਹੈ, ਤੁਸੀਂ ਜ਼ਰੂਰ ਜਾਓ, ਕਿਉਂਕਿ ਵੀਜ਼ੇ ਖੁੱਲ੍ਹੇ ਇਸ ਵਕਤ ਮਿਲ ਰਹੇ ਨੇ, ਰਿਫਿਊਜ਼ਲ ਬਹੁਤ ਘੱਟ ਹੈ। ਪਰ ਤੁਸੀਂ ਕਿਸ ਰੂਪ 'ਚ ਤਿਆਰੀ ਕਰਕੇ ਜਾਣਾ ਹੈ ਤਾਂ ਕਿ ਤੁਹਾਡਾ ਪੈਸਾ ਨਾ ਖਰਾਬ ਹੋਵੇ, ਤੁਹਾਡੇ ਮਾਪੇ ਦਾ ਪੈਸਾ ਨਾ ਖਰਾਬ ਹੋਵੇ। 20,000 GIC ਹੈ, ਕਾਲਜ ਦੀ ਫੀਸ ਹੈ, ਪਰ ਤੁਸੀਂ ਕਿਸ ਤਰ੍ਹਾਂ ਦੀ ਤਿਆਰੀ ਕਰਕੇ ਜਾਣਾ ਹੈ ਤਾਂ ਕਿ ਉੱਥੇ ਜਾ ਕੇ ਤੁਸੀਂ ਆਪਣੇ ਪੈਸੇ ਬਚਾ ਸਕੋ ਤੇ ਕੰਮਕਾਰ ਤੇ ਜਾ ਸਕੋ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਤੁਸੀਂ ਤਾਂ Canada ਕਿੰਨੀ ਵਾਰ ਜਾਂਦੇ ਹੋ, ਹਰ ਸਾਲ ਇੱਕ ਇੱਕ ਦੋ ਦੋ ਮਹੀਨੇ ਲਈ ਜਾਂਦੇ ਹੋ। ਹੁਣ ਮਈ ਔਰ ਸਤੰਬਰ ਇਨਟੇਕ ਨੂੰ ਬਹੁਤ ਸਾਰੇ ਵਿਦਿਆਰਥੀ ਕਹਿੰਦੇ ਹਜੇ ਵਕਤ ਹੈ, ਹਜੇ ਮਈ ਨੂੰ Time ਪਿਆ, ਸਤੰਬਰ ਨੂੰ 8-9 ਮਹੀਨੇ ਪਏ ਨੇ, ਤੇ ਵਿਦਿਆਰਥੀ ਕਰਨ ਕੀ ਇੰਨੇ ਸਮੇਂ ਦਰਮਿਆਨ?
ਸੋ ਸਟੂਡੈਂਟਸ, ਇੱਕ ਨਾ ਇੱਕ ਓਪਰਚੁਨਿਟੀ ਹੈ ਇਹ ਤੁਹਾਡੇ ਲਈ ਕਿ ਜੇ ਤੁਸੀਂ ਸਤੰਬਰ ਇਨਟੇਕ ਦਾ ਹੁਣੇ ਵੀਜ਼ਾ ਲੈ ਲੈਂਦੇ ਹੋ, ਤੁਹਾਨੂੰ ਪਤਾ ਕਿ ਤੁਸੀਂ ਸਤੰਬਰ ਇਨਟੇਕ 'ਚ ਅਗਸਤ 'ਚ ਜਾਣਾ। ਸੋ ਆਪਣੇ ਕੋਲ ਜੇ 5 ਮਹੀਨੇ ਦਾ ਸਮਾਂ ਹੈਗਾ ਜਾਂ 6 ਮਹੀਨੇ ਸਮਾਂ ਹੈਗਾ, 7 ਮਹੀਨੇ ਦਾ ਸਮਾਂ ਹੈਗਾ, ਇਸ ਦੌਰਾਨ ਤੁਸੀਂ ਕੋਈ ਇਦਾਂ ਦੀ ਚੀਜ਼ ਕਰ ਸਕਦੇ ਹੋ ਜਿਹੜੀ ਤੁਹਾਨੂੰ ਮਦਦ ਉੱਥੇ ਜਾ ਕੇ ਮਿਲੇਗੀ। ਜਦੋਂ ਕੋਈ 12ਵੀਂ ਪਾਸ ਬੱਚਾ ਉੱਥੇ ਜਾ ਕੇ ਰਿਜ਼ਿਊਮ ਦਿੰਦਾ ਨਾ ਕਿ ਮੈਂ ਫਰੈਸ਼ਰ ਹਾਂ, ਤਾਂ ਉਹਨੂੰ Job ਮਿਲਣੀ ਔਖੀ ਹੈ। ਪਰ ਜੇ 12ਵੀਂ ਪਾਸ ਬੱਚਾ ਉੱਥੇ ਲਿਖਿਆ ਹੋਵੇ 6 months work at a restaurant, ਤਾਂ ਉਹਨੂੰ ਹੈ ਕਿ ਬੱਚੇ ਨੂੰ ਰੈਸਟੋਰੈਂਟ ਦਾ ਕੰਮ ਆਉਂਦਾ ਹੈ, ਇਹਨੂੰ ਪਤਾ ਹੈ ਕਿ ਕਿੱਦਾਂ ਸਰਵ ਕਰਨਾ, ਕਿੱਦਾਂ ਗੱਲਬਾਤ ਕਰਨੀ ਹੈ, ਕਿੱਦਾਂ ਲੋਕਾਂ ਨਾਲ ਘੁਲਣਾ ਮਿਲਣਾ। So he has some etiquette, so ਉਹਦਾ ਇੱਕ ਐਡਿਡ ਬੈਨੀਫਿਟ ਹੈਗਾ। ਸੋ ਦੂਜੇ ਪਾਸੇ ਤੁਸੀਂ ਕਾਫੀ ਬੱਚੇ ਇਦਾਂ ਦੇ ਵੀ ਮੈਨੂੰ ਮਿਲੇ। ਇੱਕ ਬੱਚਾ ਸਾਡਾ ਹੀ ਸਟੂਡੈਂਟ ਸੀ, ਉਹ ਇੱਥੋਂ ਡੀਜ਼ਲ ਮਕੈਨਿਕ ਦਾ ਕੋਰਸ ਕਰਕੇ ਗਿਆ 6 ਮਹੀਨੇ ਦਾ। ਸੋ ਉਹਨੂੰ ਇੱਥੋਂ ਕੰਮ ਆਂਦਾ ਸੀ, ਉਹਨੂੰ ਉੱਥੇ ਜਾ ਕੇ 38 ਡਾਲਰ ਘੰਟੇ ਦੀ ਨੌਕਰੀ ਮਿਲੀ। ਸੋ ਜਿਹੜਾ ਬੱਚਾ ਇੱਥੋਂ ਕੁਝ ਸਿੱਖ ਕੇ ਜਾਏਗਾ, ਉਹਨੂੰ ਕੰਮ ਜਾਂਦਿਆਂ ਹੀ ਮਿਲ ਜਾਏਗਾ। ਇੱਕ ਬੱਚਾ ਹੇਅਰ ਕਟਿੰਗ ਦਾ ਕੋਰਸ ਕਰਕੇ ਗਿਆ, ਸੋ ਉਹਨੂੰ ਵੀ ਜਾਂਦਿਆਂ ਹੀ 22-23 ਡਾਲਰ ਤੇ ਜਾਂਦਿਆਂ ਹੀ ਨੌਕਰੀ ਮਿਲ ਗਈ। ਇੱਕ ਲੜਕੀ ਬਿਊਟੀਸ਼ੀਅਨ ਦਾ ਕੰਮ ਕਰਕੇ ਗਈ, ਉਹਨੂੰ ਵੀ ਜਾਂਦਿਆਂ ਹੀ ਕੰਮ ਮਿਲ ਗਿਆ। ਸੋ ਕੰਮ ਉੱਥੇ ਹੈਗਾ, ਬਟ ਚੰਗੇ EMPLOYEE ਨਹੀਂ ਹੈਗੇ ਜਿਨ੍ਹਾਂ ਨੂੰ ਕੰਮ ਆਉਂਦਾ। ਸੋ ਸਟੂਡੈਂਟ, ਆਪਾਂ ਕਿਸੇ ਰੈਸਟੋਰੈਂਟ ਤੇ ਕੰਮ ਕਰੀਏ, ਕਿਤੇ ਕੈਫੇ ਤੇ ਕੰਮ ਕਰੀਏ, ਕੋਈ ਕੰਪਿਊਟਰ ਦੀ ਸਕਿੱਲ ਆਪਾਂ ਸਿੱਖੀਏ, ਸੋ ਕਾਫੀ ਸਾਰਾ ਕੰਮ ਹੈਗਾ। ਉਹ ਡਿਜੀਟਲ ਮਾਰਕੀਟਿੰਗ ਦਾ ਕੋਰਸ ਕਰੀਏ, because digital marketing ਦਾ ਬਹੁਤ ਜ਼ਿਆਦਾ ਸਕੋਪ ਹੈਗਾ ਉੱਥੇ ਜਾ ਕੇ। ਸੋ ਕੁਝ ਡਿਜੀਟਲ ਮਾਰਕੀਟਿੰਗ ਦਾ ਕੋਰਸ ਕਰੀਏ। ਸੋ ਇਦਾਂ ਦੇ ਆਪਾਂ ਕੋਰਸਿਸ ਕਰ ਸਕਦੇ ਹਾਂ ਜਿਹੜੇ ਉੱਥੇ ਜਾ ਕੇ ਸਾਨੂੰ ਬੈਨੀਫੀਸ਼ੀਅਲ ਹੋਣਗੇ। ਕੰਮ ਬਹੁਤ ਹੈ, ਕਰਨ ਵਾਲੇ ਬੰਦੇ ਨਹੀਂ ਹੈਗੇ ਬਲਕਿ। ਪਰ ਜੇ ਅਸੀਂ ਕਹੀਏ ਕਿ ਉਹੀ ਸਾਨੂੰ ਸਿਕਿਉਰਿਟੀ ਦੀ Job ਮਿਲ ਜਾਏ ਜਾਂ ਸਾਨੂੰ ਕੀ ਕਹਿੰਦੇ ਉੱਥੇ ਜਾ ਕੇ ਸਿੰਪਲ ਵਾਲਮਾਰਟ ਤੇ Job ਮਿਲ ਜਾਏ ਜਾਂ ਸਿੰਪਲ ਜੌਬਸ ਮਿਲ ਜਾਣ, ਉਹ ਜੌਬਸ ਹੱਲੇ ਥੋੜ੍ਹੀਆਂ ਜਿਹੀਆਂ ਕਮੀ ਹੈ, ਖਾਸ ਕਰਕੇ ਮੇਨ ਲੋਕੇਸ਼ਨਸ ਤੇ, ਬਰੈਂਪਟਨ ਵਾਲੀ ਲੋਕੇਸ਼ਨ ਤੇ, ਸਰੀ ਵਾਲੀ ਲੋਕੇਸ਼ਨ ਤੇ। ਅਦਰ ਲੋਕੇਸ਼ਨਸ ਤੇ ਅਸੀਂ ਕਹਿ ਸਕਦੇ ਹਾਂ ਕਿ ਉਹ ਜੌਬਸ ਵੀ ਮਿਲ ਜਾਣਗੀਆਂ, ਬਟ ਮੇਨ ਲੋਕੇਸ਼ਨ ਤੇ ਕੰਪੀਟੀਸ਼ਨ ਟਫ ਹੋ ਚੁੱਕਿਆ ਹੈ। ਸੋ ਨਾਰਮਲ ਜੌਬਸ ਮਿਲਦੀਆਂ, ਮਿਲ ਰਹੀਆਂ ਹੱਲੇ ਵੀ, ਪਰ ਉਹ ਥੋੜ੍ਹੀ ਜਿਹੀ ਟਫ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਜਾਂਦਿਆਂ ਹੀ ਨੌਕਰੀ ਮਿਲ ਜਾਏ, ਸਾਨੂੰ ਕੁਛ ਨਾ ਕੁਛ ਸਿੱਖਣਾ ਪੈਣਾ। ਸੋ ਆਪਣੇ ਲਈ ਇੱਕ ਓਪਰਚੁਨਿਟੀ ਹੈਗੀ ਹੈ ਕਿ ਸਤੰਬਰ ਇਨਟੇਕ 'ਚ ਅਸੀਂ ਜਾਣਾ ਹੈ। ਸੋ ਹੁਣੇ ਹੀ ਜੇ ਵੀਜ਼ਾ ਆ ਗਿਆ, ਹੁਣੇ ਹੀ ਸਤੰਬਰ ਇਨਟੇਕ ਲਈ ਅਪਲਾਈ ਕਰੀਏ ਔਰ ਆਪਾਂ ਕੋਈ ਨਾ ਕੋਈ ਸਕਿੱਲ ਸਿੱਖਣ ਦੀ ਕੋਸ਼ਿਸ਼ ਕਰੀਏ।
ਬਿਲਕੁਲ ਠੀਕ ਹੈ। ਸੋ ਅਗਰ ਹੱਥੀਂ ਕੰਮ, ਸਕਿੱਲ ਡਿਵੈਲਪਮੈਂਟ, ਤੁਸੀਂ ਕੋਈ ਨਾ ਕੋਈ ਕੋਰਸ ਕਰਕੇ ਜਾਓਗੇ ਤੇ ਉਹਦਾ ਬਹੁਤ ਜ਼ਿਆਦਾ ਬੈਨੀਫਿਟ ਹੈ। ਜਸਮੀਤ ਜੀ, ਆਮ ਤੌਰ ਤੇ ਸਾਡੇ ਸਟੂਡੈਂਟਸ ਦੀ, ਜਿਹੜੇ ਪੰਜਾਬ ਵਾਲੇ ਸਟੂਡੈਂਟਸ ਨੇ, ਉਹਨਾਂ ਦੀ ਇੱਕ ਧਾਰਨਾ ਹੁੰਦੀ ਹੈ ਕਿ ਅਸੀਂ ਉੱਥੇ ਜਾ ਕੇ ਹੀ ਕੰਮ ਸਿੱਖ ਲਾਂਗੇ, ਉੱਥੇ ਜਾ ਕੇ ਅਸੀਂ ਕੋਈ ਕੋਰਸ ਕਰ ਲਾਂਗੇ। ਕੀ ਇਹ ਵੀ ਸੰਭਵ ਹੈ ਜਾਂ ਇੰਡੀਆ ਦੇ ਵਿੱਚੋਂ ਹੀ ਕੋਰਸ ਕਰਕੇ ਜਾਣ?
ਸੋ ਉੱਥੇ ਜਾ ਕੇ ਬੱਚੇ ਕੀ ਕਹਿੰਦੇ ਆ, ਨਹੀਂ, ਉੱਥੇ ਜਾ ਕੇ ਕੰਮ ਕਰ ਲਾਂਗੇ, ਬਟ ਉੱਥੇ ਜਾਂਦੇ ਆ, ਜਿਹੜਾ ਕੰਪਿਊਟਰ 'ਚ ਪੜ੍ਹਨ ਗਿਆ ਹੁੰਦਾ ਉਹ ਮੈਨੂੰ ਕਹਿੰਦਾ ਸੌਖਾ ਕੋਰਸ ਦੇ ਦਿਓ, ਜਿਹੜਾ ਮਕੈਨੀਕਲ 'ਚ ਪੜ੍ਹਨ ਗਿਆ ਹੁੰਦਾ ਉਹ ਵੀ ਮੈਨੂੰ ਕਹਿੰਦਾ ਸੌਖਾ ਕੋਰਸ ਦੇ ਦਿਓ। ਸੋ ਸਟੂਡੈਂਟ ਉੱਥੇ ਜਾ ਕੇ ਵੀ ਆਪਾਂ ਕੋਰਸ ਵਧੀਆ ਕਰੀਏ, ਜੇ ਟੈਕਨੀਕਲ ਰਿਲੇਟਡ ਕੋਰਸ ਕਰਾਂਗੇ ਤਾਂ ਹੀ Job ਮਿਲਣੀ ਹੈ। ਉੱਥੇ ਜਾ ਕੇ ਵੀ ਜੇ ਆਪਾਂ ਕੋਈ ਸਿੰਪਲ ਕੋਰਸ ਕੀਤੇ ਤਾਂ ਫਿਊਚਰ ਵਿੱਚ PR ਲੈਣੀ ਵੀ ਔਖੀ ਹੋ ਜਾਣੀ ਹੈ। ਜਿਹੜਾ ਨਵੇਂ ਇਮੀਗ੍ਰੇਸ਼ਨ ਮਿਨਿਸਟਰ ਹੈ ਮਾਰਕ ਮਿਲਰ, ਉਹਨੇ ਅਨਾਉਂਸ ਕਰਤਾ ਹੋਇਆ ਕਿ ਜਿਹੜੇ ਬੱਚੇ ਸੀਰੀਅਸ ਨਹੀਂ ਹੈਗੇ ਔਰ ਜਿਹੜੇ ਸਿਰਫ ਬਿਜ਼ਨਸ ਪ੍ਰੋਗਰਾਮ ਚ ਆ ਰਹੇ ਨੇ, ਉੱਤੇ ਕੈਪਿੰਗ ਲੈ ਕੇ ਆਏਗਾ। ਸੋ ਬਿਜ਼ਨਸ ਪ੍ਰੋਗਰਾਮ ਜਾਂ ਜਨਰਲ ਪ੍ਰੋਗਰਾਮ ਜਿਹੜੇ ਬੱਚੇ ਕਰਨ ਜਾ ਰਹੇ ਆ, ਉੱਤੇ ਕੈਪਿੰਗ ਆਉਣ ਵਾਲੀ ਹੈ, ਟੀਅਰ ਸਿਸਟਮ ਆਉਣ ਵਾਲਾ ਹੈ, ਹੋਰ ਵੀ ਚੇਂਜਸ ਆਉਣ ਵਾਲੇ ਆ। ਬਟ ਮੈਂ ਚਾਹੁੰਦਾ ਕਿ ਹੱਲੇ ਹੋਰ ਚੇਂਜਸ ਨਾ ਆਉਣ, because ਜਿਹੜਾ GIC ਦਾ ਇੱਕ ਬਹੁਤ ਵੱਡਾ ਚੇਂਜ ਹੈ, ਉਹਨੂੰ ਹੀ ਲੈ ਕੇ ਅਸੀਂ ਹੱਲੇ ਡਾਈਜੈਸਟ ਕਰ ਰਹੇ ਹਾਂ। ਹੱਲੇ ਕੋਈ ਨਾ ਚੇਂਜਸ ਆਉਣ ਜਿੰਨੀ ਦੇਰ ਨਾ ਆਉਣ। ਸੋ ਹੱਲੇ ਅੱਗੇ ਆਉਣ ਵਾਲੇ 6 ਮਹੀਨੇ ਕਾਫੀ ਪੋਜ਼ਿਟਿਵ ਹੈ। ਤੁਸੀਂ ਹੱਲੇ 6 ਮਹੀਨੇ ਤੱਕ ਆਪਣੇ ਜਿੰਨੇ ਮਰਜ਼ੀ ਵੀਜ਼ੇ ਲਗਾਓ ਔਰ Canada ਅਗਲੇ 5 ਸਾਲ ਸਟੂਡੈਂਟਸ ਨੂੰ ਵੀਜ਼ਾ ਦਿੰਦਾ ਰਹੇਗਾ। ਇਹ ਚੀਜ਼ ਨੂੰ ਲੈ ਕੇ ਅਸੀਂ ਪੋਜ਼ਿਟਿਵ ਰਹੀਏ। ਜਿਹੜੀ ਮਾਰਕੀਟ 'ਚ ਰਿਊਮਰ ਚੱਲ ਰਹੀ ਹੈ ਕਿ Canada ਵੀਜ਼ਾ ਦੇਣਾ ਬੰਦ ਕਰ ਦੇਗਾ, ਮੈਂ ਉਹਨਾਂ ਨੂੰ ਕਹਾਂਗਾ ਕਿ ਇਹ ਰਿਊਮਰ ਨੂੰ ਨਾ ਹੀ ਆਪਾਂ ਸੁਣੀਏ ਤਾਂ ਵਧੀਆ, ਕਿਉਂਕਿ ਸਿਰਫ ਆਪਾਂ ਕਹੀਏ ਕਿ ਕਿਸ ਬੇਸ ਤੇ ਅਸੀਂ ਇਹ ਰਿਊਮਰ ਫੈਲਾਉਣਾ ਚਾਹੁੰਦੇ ਆ, ਮੈਨੂੰ ਨਹੀਂ ਪਤਾ, ਜਾਂ ਉਹਨਾਂ ਨੂੰ ਕਿੱਥੋਂ ਇਹ ਨਿਊਜ਼ ਹੈ। ਇਦਾਂ ਦੀ ਕੋਈ ਨਿਊਜ਼ ਨਹੀਂ ਆਈ ਹੈ। ਸੋ ਬਿਲਕੁਲ ਵੀ ਇਸ ਰਿਊਮਰ ਨੂੰ ਅਸੀਂ ਨਾ ਫੋਲੋ ਕਰੀਏ। ਔਰ ਜੇ Canada ਰਿਫਿਊਜ਼ਲ ਦਿੰਦਾ ਵੀ, ਅਸੀਂ ਕੋਈ ਜਿਹੜਾ ਸਕਸੈਸ ਰੇਟ 90% ਚਲਾ ਗਿਆ ਸੀ, ਉਹ ਸਕਸੈਸ ਰੇਟ 70 ਹੀ ਹੁੰਦਾ ਸੀ, 65 ਹੀ ਹੁੰਦਾ ਸੀ। ਸੋ ਜੇ ਕੋਈ ਦੋ ਚਾਰ ਬੱਚਿਆਂ ਨੂੰ ਰਿਫਿਊਜ਼ਲ ਆਂਦੀ ਵੀ ਹੈ, ਉਹ ਵੀ ਜੇ ਸਹੀ ਫਾਈਲ ਲੱਗੀ ਹੈ, ਨਹੀਂ ਲੱਗੀ, ਉਹ ਵੀ ਆਪਾਂ ਰੀਫਾਈਲਿੰਗ ਕਰਕੇ ਵੀਜ਼ਾ ਲੈ ਸਕਦੇ ਹਾਂ। ਸੋ ਇਸ ਰਿਊਮਰਸ ਤੋਂ ਆਪਾਂ ਬਚ ਕੇ ਰਹੀਏ ਔਰ ਇੱਕ Canada ਨੂੰ ਇੱਕ ਪ੍ਰੈਫਰਡ ਡੈਸਟੀਨੇਸ਼ਨ ਦੀ ਵਾਂਗੂ ਅਸੀਂ ਦੇਖੀਏ।
ਚਲੋ, thank you so much. 90413 90412 Jasmeet ji the number ਹੈ। ਇਹਦੇ ਨਾਲ ਨਾਲ ਸੈਮੀਨਾਰਸ ਦਾ ਸਿਲਸਿਲਾ ਸ਼ੁਰੂ ਹੋਣ ਵਾਲਾ ਹੈ। ਜਸਮੀਤ ਜੀ, ਸੈਮੀਨਾਰਸ ਦੀ ਜਾਣਕਾਰੀ ਇੱਕ ਵਾਰੀ ਫਿਰ ਸਾਂਝੀ ਕਰ ਦਿਓ।
16 ਜਨਵਰੀ ਨੂੰ ਸਾਡਾ ਸੈਮੀਨਾਰ ਹੈ JW Marriott Chandigarh ਵਿੱਚ, 17 ਜਨਵਰੀ ਨੂੰ ਸਾਡਾ ਸੈਮੀਨਾਰ ਹੈ ਜਲੰਧਰ ਹੋਟਲ ਰਮਾਡਾ 'ਚ, 18 ਜਨਵਰੀ ਨੂੰ ਸਾਡਾ ਸੈਮੀਨਾਰ ਲੁਧਿਆਣਾ ਹੋਟਲ ਪਾਰਕ ਪਲਾਜ਼ਾ 'ਚ। ਇਹਨਾਂ ਸੈਮੀਨਾਰ ਦਾ ਹਿੱਸਾ ਬਣੋ ਔਰ ਆਪਣੇ ਕੋਈ ਵੀ ਡਾਊਟ ਹੈਗੇ ਆ, ਉਹ ਦੂਰ ਕਰੋ। Canada, USA, Germany ਨੂੰ ਲੈ ਕੇ ਸਾਰੇ ਡਾਊਟਸ ਕਲੀਅਰ ਕੀਤੇ ਜਾਣਗੇ। ਸੋ ਤੁਸੀਂ ਇਹਨਾਂ ਸੈਮੀਨਾਰ ਦਾ ਹਿੱਸਾ ਬਣ ਕੇ ਆਪਣੇ ਡਾਊਟਸ ਕਲੀਅਰ ਕਰ ਸਕਦੇ ਹੋ।
Thank you so much, sir, thank you so much.
Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.